SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਔਲਾਦ। ਜਦੋਂ ਜ਼ੁਬੈਦਾ ਦਾ ਵਿਆਹ ਹੋਇਆ ਤਾਂ ਉਹਦੀ ਉਮਰ ਪੱਚੀ ਵਰਸ ਦੀ ਸੀ। ਉਹਦੇ ਮਾਪੇ ਤਾਂ ਇਹ ਚਾਹੁੰਦੇ ਸਨ ਕਿ ਸਤਾਰਾਂ ਬਰਸ ਦੇ ਹੁੰਦੇ ਹੀ ਉਹਦਾ ਵਿਆਹ ਹੋ ਜਾਵੇ, ਮਗਰ ਕੋਈ ਠੀਕ-ਠਾਕ ਰਿਸ਼ਤਾ ਮਿਲਦਾ ਹੀ ਨਹੀਂ ਸੀ। ਜੇਕਰ ਕਿਸੇ ਜਗ੍ਹਾ ਗੱਲ ਤੈਅ ਹੋਣ ਲੱਗਦੀ ਤਾਂ ਕੋਈ ਅਜਿਹੀ ਮੁਸ਼ਕਲ ਪੈਦਾ ਹੋ ਜਾਂਦੀ ਕਿ ਰਿਸ਼ਤਾ ਅਮਲੀ ਸੂਰਤ ਇਖਤਿਆਰ ਨਾ ਕਰ ਸਕਦਾ। ਆਖਿਰ ਜਦੋਂ ਜ਼ੁਬੈਦਾ ਪੱਚੀ ਵਰਸ ਦੀ ਹੋ ਗਈ ਤਾਂ ਉਸਦੇ ਬਾਪ ਨੇ ਇੱਕ ਰੰਡੇ ਦਾ ਰਿਸ਼ਤਾ ਕਬੂਲ ਕਰ ਲਿਆ। ਉਹਦੀ ਉਮਰ ਪੈਂਤੀ ਬਰਸ ਦੇ ਨੇੜ-ਤੇੜ ਸੀ ਜਾਂ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋਵੇ। ਸਾਹਿਬੇ ਰੋਜ਼ਗਾਰ ਸੀ। ਮਾਰਕੀਟ ਵਿੱਚ ਕੱਪੜੇ ਦੀ ਥੋਕ ਫਰੋਸ਼ੀ ਦੀ ਦੁਕਾਨ ਸੀ। ਹਰ ਮਹੀਨੇ ਪੰਜ ਛੇ ਸੌ ਰੁਪਏ ਕਮਾ ਲੈਂਦਾ ਸੀ। ਜ਼ੁਬੈਦਾ ਬੜੀ ਆਗਿਆਕਾਰ ਕੁੜੀ ਸੀ। ਉਹਨੇ ਆਪਣੇ ਮਾਪਿਆਂ ਦਾ ਫੈਸਲਾ ਮਨਜ਼ੂਰ ਕਰ ਲਿਆ। ਇਸ ਲਈ ਵਿਆਹ ਹੋ ਗਿਆ ਅਤੇ ਉਹ ਆਪਣੇ ਸਹੁਰੇ ਘਰ ਚਲੀ ਗਈ। ਉਸ ਦਾ ਖਾਵੰਦ, ਜਿਸ ਦਾ ਨਾਂ ਇਲਮਦੀਨ ਸੀ, ਬਹੁਤ ਸ਼ਰੀਫ ਤੇ ਮੁਹੱਬਤ ਕਰਨ ਵਾਲਾ ਸਾਬਤ ਹੋਇਆ। ਜ਼ੁਬੈਦਾ ਦੀ ਹਰ ਖੁਸ਼ੀ ਦਾ ਖਿਆਲ ਰੱਖਦਾ। ਕੱਪੜੇ ਦੀ ਕੋਈ ਕਮੀ ਨਹੀਂ ਸੀ, ਹਾਲਾਂਕਿ ਦੂਜੇ ਲੋਕ ਉਸ ਦੇ ਲਈ ਤਰਸਦੇ ਸਨ। ਚਾਲੀ ਹਜ਼ਾਰ ਅਤੇ ਥ੍ਰੀ ਬੀ ਦਾ ਲੱਠਾ, ਸਨੋ ਤੇ ਦੋ ਘੋੜੇ ਦੀ ਬੋਸਕੀ ਦੇ ਥਣਾਂ ਦੇ ਥਾਨ ਜ਼ੁਬੈਦਾ ਦੇ ਕੋਲ ਮੌਜੂਦ ਸਨ। ਉਹ ਆਪਣੇ ਪੇਕੇ ਹਰ ਹਫ਼ਤੇ ਜਾਂਦੀ। ਇੱਕ ਦਿਨ ਉਹ ਗਈ ਤਾਂ ਉਸਨੇ ਡਿਉਢੀ ਵਿੱਚ ਕਦਮ ਰੱਖਦੇ ਹੀ ਵੈਣਾਂ ਦੀ ਆਵਾਜ਼ ਸੁਣੀ। ਅੰਦਰ ਗਈ ਤਾਂ ਉਸਨੂੰ ਪਤਾ ਲੱਗਿਆ ਕਿ ਉਹਦਾ ਬਾਪ ਅਚਾਨਕ ਦਿਲ ਦੀ ਹਰਕਤ ਬੰਦ ਹੋਣ ਦੇ ਕਾਰਨ ਮਰ ਗਿਆ ਹੈ। ਹੁਣ ਜ਼ੁਬੈਦਾ ਦੀ ਮਾਂ ਇਕੱਲੀ ਰਹਿ ਗਈ ਸੀ। ਘਰ ਵਿੱਚ ਸਿਵਾਏ ਇੱਕ ਨੌਕਰ ਦੇ ਹੋਰ ਕੋਈ ਨਹੀਂ ਸੀ। ਉਸਨੇ ਆਪਣੇ ਸ਼ੌਹਰ ਨੂੰ ਬੇਨਤੀ ਕੀਤੀ ਕਿ ਉਹ ਉਸਨੂੰ ਇਜਾਜ਼ਤ ਦੇਵੇ ਕਿ ਉਹ ਆਪਣੀ ਵਿਧਵਾ ਮਾਂ ਨੂੰ ਆਪਣੇ ਕੋਲ ਬੁਲਾ ਲਵੇ। ਇਲਮਦੀਨ ਨੇ ਕਿਹਾ, "ਇਜਾਜ਼ਤ ਲੈਣ ਦੀ ਕੀ ਜ਼ਰੂਰਤ ਜਹੀ? ਇਹ ਤੇਰਾ ਘਰ ਹੈ ਤੇ ਤੇਰੀ ਮਾਂ ਮੇਰੀ ਮਾਂ। ਜਾਓ, ਉਹਨਾਂ ਨੂੰ ਲੈ ਆਓ। ਜੋ ਸਮਾਨ ਵਗੈਰਾ ਹੋਵੇਗਾ, ਉਹਨੂੰ ਇੱਥੇ ਲਿਆਉਣ ਦਾ ਬੰਦੋਬਸਤ ਮੈਂ ਹੁਣੇ ਕਰ ਦਿੰਦਾ ਹਾਂ।" ਜ਼ੁਬੈਦਾ ਬਹੁਤ ਖੁਸ਼ ਹੋਈ। ਘਰ ਕਾਫ਼ੀ ਦੂਰ ਸੀ। ਦੋ ਤਿੰਨ ਕਮਰੇ ਖਾਲੀ ਪਏ ਸਨ। ਉਹ ਤਾਂਗੇ ਵਿੱਚ ਗਈ ਅਤੇ ਆਪਣੀ ਮਾਂ ਨੂੰ ਨਾਲ ਲੈ ਆਈ। ਇਲਮਦੀਨ ਨੇ ਸਮਾਨ ਚੁਕਾਉਣ ਦਾ ਬੰਦੋਬਸਤ ਕਰ ਦਿੱਤਾ ਸੀ, ਇਸ ਲਈ ਉਹ ਵੀ ਪਹੁੰਚ ਗਿਆ। ਜ਼ੁਬੈਦਾ ਦੀ ਮਾਂ ਲਈ ਕੁਝ ਸੋਚ-ਵਿਚਾਰ ਦੇ ਬਾਅਦ ਇੱਕ ਕਮਰਾ ਰਾਖਵਾਂ ਕਰ ਦਿੱਤਾ ਗਿਆ। ਉਹ ਬਹੁਤ ਸ਼ੁਕਰਗੁਜ਼ਾਰ ਸੀ, ਆਪਣੇ ਜਵਾਈ ਦੇ ਸਲੂਕ ਦੀ ਚੰਗਿਆਈ ਤੋਂ ਬਹੁਤ ਪ੍ਰਭਾਵਿਤ। ਉਸ ਦੇ ਜੀਅ ਵਿੱਚ ਕਈ ਵਾਰੀ ਇਹ ਖਾਹਿਸ਼ ਪੈਦਾ ਹੋਈ ਕਿ ਉਹ ਆਪਣਾ ਸਾਰਾ ਜੇਵਰ, ਜੋ ਕਈ ਹਜ਼ਾਰਾਂ ਦੀ ਮਲਕੀਅਤ ਦਾ ਸੀ, ਉਹਨੂੰ ਦੇ ਦੇ ਕਿ ਉਹ ਆਪਣੇ ਕੰਮਕਾਰ ਵਿੱਚ ਲਗਾਏ ਤੇ ਜ਼ਿਆਦਾ ਕਮਾਏ, ਮਗਰ ਉਹ ਸੁਭਾਵਿਕ ਕੰਜੂਸ ਸੀ। ਇੱਕ ਦਿਨ ਉਸਨੇ ਆਪਣੀ ਧੀ ਨੂੰ ਕਿਹਾ, "ਮੈਨੂੰ ਇੱਥੇ ਆਏ ਦਸ ਮਹੀਨੇ ਹੋ ਗਏ ਹਨ। ਮੈਂ ਆਪਣੀ ਜੇਬ ਵਿੱਚੋਂ ਇੱਕ ਪੈਸਾ ਵੀ ਖਰਚ ਨਹੀਂ ਕੀਤਾ, ਹਾਲਾਂਕਿ ਤੁਹਾਡੇ ਮਰਹੂਮ ਬਾਪ ਦੇ ਛੱਡੇ ਹੋਏ ਦਸ ਹਜ਼ਾਰ ਰੁਪਏ ਮੇਰੇ ਕੋਲ ਮੌਜੂਦ ਹਨ ਅਤੇ ਜੇਵਰ ਵੱਖ।" ਜ਼ੁਬੈਦਾ ਅੰਗੀਠੀ ਦੇ ਕੋਲਿਆਂ 'ਤੇ ਫੁਲਕਾ ਸੇਕ ਰਹੀ ਸੀ। "ਮਾਂ, ਤੂੰ ਵੀ ਕਿਵੇਂ ਦੀਆਂ ਗੱਲਾਂ ਕਰਦੀ ਹੈਂ? ਕਿਵੇਂ ਦੀਆਂ ਉਵੇਂ ਦੀਆਂ ਮੈਂ ਨਹੀਂ ਜਾਣਦੀ।
ਮੈਂ ਇਹ ਸਭ ਰੁਪਏ ਇਲਮਦੀਨ ਨੂੰ ਦੇ ਦਿੱਤੇ ਹੁੰਦੇ, ਮਗਰ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਕੋਈ ਬੱਚਾ ਹੋਵੇ ਤਾਂ ਇਹ ਸਾਰਾ ਰੁਪਿਆ ਉਸ ਨੂੰ ਤੋਹਫ਼ੇ ਦੇ ਤੌਰ 'ਤੇ ਦੇ ਦੇਵਾਂ।" ਜ਼ੁਬੈਦਾ ਦੀ ਮਾਂ ਨੂੰ ਇਸ ਗੱਲ ਦਾ ਬਹੁਤ ਖ਼ਿਆਲ ਸੀ ਕਿ ਅਜੇ ਤੱਕ ਬੱਚਾ ਪੈਦਾ ਕਿਉਂ ਨਹੀਂ ਹੋਇਆ। ਵਿਆਹ ਹੋਏ ਕਰੀਬ-ਕਰੀਬ ਦੋ ਬਰਸ ਹੋ ਚੁੱਕੇ ਸਨ, ਮਗਰ ਬੱਚੇ ਦੇ ਜਨਮ ਦੇ ਲੱਛਣ ਨਜ਼ਰ ਨਹੀਂ ਸਨ ਆਉਂਦੇ। ਉਹ ਉਸਨੂੰ ਕਈ ਹਕੀਮਾਂ ਦੇ ਕੋਲ ਲੈ ਕੇ ਗਈ। ਕਈ ਮਾਜੂਨ, ਕਈ ਸਫ਼ੂਫ਼, ਕਈ ਕੁਰਸ ਉਹਨੂੰ ਖਵਾਏ, ਮਗਰ ਇੱਛਤ ਨਤੀਜਾ ਬਰਾਮਦ ਨਾ ਹੋਇਆ। ਆਖ਼ਿਰ ਉਸਨੇ ਪੀਰਾਂ-ਫ਼ਕੀਰਾਂ ਵੱਲ ਰਜੂ ਕੀਤਾ, ਟੂਣੇ-ਟੋਟਕੇ ਇਸਤੇਮਾਲ ਕੀਤੇ ਗਏ, ਤਵੀਤ-ਧਾਗੇ ਵੀ, ਮਗਰ ਮੁਰਾਦ ਬਰ ਨਹੀਂ ਆਈ। ਜ਼ੁਬੈਦਾ ਇਸ ਦੌਰਾਨ ਤੰਗ ਆ ਗਈ। ਇੱਕ ਦਿਨ ਇਸ ਲਈ ਉਸਨੇ ਉਕਤਾ ਕੇ ਆਪਣੀ ਮਾਂ ਨੂੰ ਕਹਿ ਦਿੱਤਾ, "ਛੱਡੋ ਇਸ ਕਿੱਸੇ ਨੂੰ, ਬੱਚਾ ਨਹੀਂ ਹੁੰਦਾ ਤਾਂ ਨਾ ਸਹੀ।" ਉਸ ਦੀ ਬੁੱਢੀ ਮਾਂ ਦੇ ਮੂੰਹੋਂ ਬੇਸੁਰ ਨੇ ਕਿਹਾ, "ਪੁੱਤਰ, ਇਹ ਵਿਸ਼ਾਲ ਕਿੱਸਾ ਹੈ। ਤੇਰੀ ਅਕਲ ਨੂੰ ਪਤਾ ਨਹੀਂ ਕੀ ਹੋ ਗਿਆ ਹੈ। ਤੂੰ ਇੰਨਾ ਵੀ ਨਹੀਂ ਸਮਝਦੀ ਕਿ ਔਲਾਦ ਦਾ ਹੋਣਾ ਕਿੰਨਾ ਜ਼ਰੂਰੀ ਹੈ। ਉਸੇ ਨਾਲ ਤਾਂ ਇਨਸਾਨ ਦੀ ਜ਼ਿੰਦਗੀ ਦਾ ਬਾਗ਼ ਹਮੇਸ਼ਾ ਹਰਿਆ-ਭਰਿਆ ਰਹਿੰਦਾ ਹੈ।" ਜ਼ੁਬੈਦਾ ਨੇ ਫੁਲਕਾ ਚੰਗੇਰ ਵਿੱਚ ਰੱਖਿਆ, "ਮੈਂ ਕੀ ਕਰਾਂ, ਬੱਚਾ ਪੈਦਾ ਨਹੀਂ ਹੁੰਦਾ ਤਾਂ ਇਸ ਵਿੱਚ ਮੇਰਾ ਕੀ ਕਸੂਰ ਹੈ?" ਬੁੱਢੀ ਨੇ ਕਿਹਾ, "ਕਸੂਰ ਕਿਸੇ ਦਾ ਵੀ ਨਹੀਂ ਹੈ ਧੀ, ਬੱਸ ਸਿਰਫ਼ ਇੱਕ ਅੱਲ੍ਹਾ ਦੀ ਮਿਹਰਬਾਨੀ ਚਾਹੀਦੀ ਹੈ।" ਜ਼ੁਬੈਦਾ ਅੱਲ੍ਹਾ ਮੀਆਂ ਦੇ ਹਜ਼ੂਰ ਹਜ਼ਾਰਾਂ ਵਾਰ ਦੁਆਵਾਂ ਮੰਗ ਚੁੱਕੀ ਸੀ ਕਿ ਉਹ ਆਪਣੇ ਫ਼ਜ਼ਲੋ-ਕਰਮ ਨਾਲ ਉਸਦੀ ਗੋਦ ਹਰੀ ਕਰੇ, ਮਗਰ ਉਸਦੀਆਂ ਇਹਨਾਂ ਦੁਆਵਾਂ ਨਾਲ ਕੁਝ ਵੀ ਨਹੀਂ ਹੋਇਆ ਸੀ। ਉਸਦੀ ਜਦੋਂ ਉਸਦੀ ਮਾਂ ਨੇ ਹਰ ਰੋਜ਼ ਉਸ ਨਾਲ ਬੱਚੇ ਦੇ ਜਨਮ ਬਾਰੇ ਗੱਲਾਂ ਕਰਨਾ ਸ਼ੁਰੂ ਕੀਤਾ ਤਾਂ ਉਹਨੂੰ ਅਜਿਹਾ ਮਹਿਸੂਸ ਹੋਣ ਲੱਗਾ ਕਿ ਉਹ ਬੰਜਰ ਜ਼ਮੀਨ ਹੈ, ਜਿਸ ਵਿੱਚ ਕੋਈ ਪੌਦਾ ਉੱਗ ਹੀ ਨਹੀਂ ਸਕਦਾ। ਰਾਤਾਂ ਨੂੰ ਉਹ ਅਜੀਬ-ਅਜੀਬ ਕਿਸਮ ਜਿਹੇ ਸੁਪਨੇ ਦੇਖਦੀ, ਬੜੇ ਊਟ-ਪਟਾਂਗ ਕਿਸਮ ਦੇ। ਕਦੇ ਉਹ ਇਹ ਦੇਖਦੀ ਕਿ ਉਹ ਖੁਸ਼ਕ ਰੜੇ ਸ਼ਹਿਰਾਂ ਵਿੱਚ ਖੜ੍ਹੀ ਹੈ, ਉਸਦੀ ਗੋਦ ਵਿੱਚ ਇੱਕ ਗੁਲਗੋਥਨਾ ਜਿਹਾ ਬੱਚਾ ਹੈ, ਜਿਸ ਨੂੰ ਉਹ ਹਵਾ ਵਿੱਚ ਇੰਨੇ ਜ਼ੋਰ ਨਾਲ ਉਛਾਲਦੀ ਹੈ ਕਿ ਉਹ ਅਸਮਾਨ ਤੱਕ ਪਹੁੰਚ ਕੇ ਗ਼ਾਇਬ ਹੋ ਜਾਂਦਾ ਹੈ। ਕਦੇ ਉਹ ਵੇਖਦੀ ਹੈ ਕਿ ਉਹ ਆਪਣੇ ਬਿਸਤਰ ਵਿੱਚ ਲੇਟੀ ਹੈ, ਜੋ ਨੰਨ੍ਹੇ-ਮੁੰਨੇ ਬੱਚਿਆਂ ਦੇ ਜ਼ਿੰਦਾ ਤੇ ਧੜਕਦੇ ਗੋਸ਼ਤ ਦਾ ਬਣਿਆ ਹੈ। ਅਜਿਹੇ ਸੁਫ਼ਨੇ ਵੇਖ-ਵੇਖ ਕੇ ਉਸਦਾ ਦਿਲ-ਦਿਮਾਗ਼ ਅਸੰਤੁਲਿਤ ਹੋ ਗਿਆ। ਬੈਠੇ-ਬੈਠੇ ਉਸਦੇ ਕੰਨਾਂ ਵਿੱਚ ਬੱਚਿਆਂ ਦੇ ਰੋਣ ਦੀ ਆਵਾਜ਼ ਆਉਣ ਲੱਗੀ ਤੇ ਉਹ ਆਪਣੀ ਮਾਂ ਨੂੰ ਕਹਿੰਦੀ, "ਇਹ ਕਿਸਦਾ ਬੱਚਾ ਰੋ ਰਿਹਾ ਹੈ?" ਉਸਦੀ ਮਾਂ ਨੇ ਆਪਣੇ ਕੰਨਾਂ 'ਤੇ ਜ਼ੋਰ ਦੇ ਕੇ ਇਹ ਆਵਾਜ਼ ਸੁਣਨ ਦੀ ਕੋਸ਼ਿਸ਼ ਕੀਤੀ। ਜਦੋਂ ਕੁਝ ਵੀ ਸੁਣਾਈ ਨਾ ਦਿੱਤਾ ਤਾਂ ਉਸਨੇ ਕਿਹਾ, "ਕੋਈ ਬੱਚਾ ਰੋ ਨਹੀਂ ਰਿਹਾ।" "ਨਹੀਂ ਮਾਂ, ਰੋ ਰਿਹਾ ਏ, ਸਗੋਂ ਰੋ-ਰੋ ਕੇ ਹੈਰਾਨ ਹੋਈ ਜਾ ਰਿਹਾ ਏ।" ਮਾਂ ਉਸਦੀ ਮਾਂ ਨੇ ਕਿਹਾ, "ਜਾਂ ਤਾਂ ਤੂੰ ਮੈਂ ਬੋਲੀ ਹੋ ਗਈ ਏਂ ਜਾਂ ਤੇਰੇ ਕੰਨ ਵੱਜਣ ਲੱਗ ਪਏ ਨੇ।" ਜ਼ੁਬੈਦਾ ਖ਼ਾਮੋਸ਼ ਹੋ ਗਈ, ਪਰ ਉਸਦੇ ਕੰਨਾਂ ਵਿੱਚ ਦੇਰ ਤੱਕ ਕਿਸੇ ਨਵੇਂ ਜਨਮੇ ਬੱਚੇ ਦੇ ਰੋਣ ਤੇ ਬਿਲਕਣ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ।
ਉਹਨੂੰ ਕਈ ਵਾਰ ਇਹ ਮਹਿਸੂਸ ਹੋਇਆ ਕਿ ਉਹਦੀਆਂ ਛਾਤੀਆਂ ਵਿੱਚ ਦੁੱਧ ਉਤਰ ਰਿਹਾ ਹੈ। ਉਸ ਦਾ ਜ਼ਿਕਰ ਉਸਨੇ ਆਪਣੀ ਮਾਂ ਨਾਲ ਨਹੀਂ ਕੀਤਾ, ਪਰ ਜਦੋਂ ਉਹ ਅੰਦਰ ਆਪਣੇ ਕਮਰੇ ਵਿੱਚ ਥੋੜ੍ਹੀ ਦੇਰ ਆਰਾਮ ਕਰਨ ਲਈ ਗਈ ਤਾਂ ਉਸਨੇ ਕੁੜਤੀ ਉਠਾ ਕੇ ਦੇਖਿਆ ਤਾਂ ਉਸਦੀਆਂ ਛਾਤੀਆਂ ਉੱਭਰੀਆਂ ਹੋਈਆਂ ਸਨ। ਬੱਚੇ ਦੇ ਰੋਣ ਦੀ ਆਵਾਜ਼ ਉਸਦੇ ਕੰਨਾਂ ਵਿੱਚ ਅਕਸਰ ਟਪਕਦੀ ਰਹੀ, ਪਰ ਉਹ ਹੁਣ ਸਮਝ ਗਈ ਕਿ ਇਹ ਸਭ ਵਹਿਮ ਹੈ। ਹਕੀਕਤ ਵਿੱਚ ਸਿਰਫ਼ ਇਹ ਹੈ ਕਿ ਉਸਦੇ ਦਿਲ-ਦਿਮਾਗ਼ 'ਤੇ ਲਗਾਤਾਰ ਹਥੌੜੇ ਵੱਜਦੇ ਰਹੇ ਹਨ ਕਿ ਉਸਦੇ ਬੱਚਾ ਕਿਉਂ ਨਹੀਂ ਹੁੰਦਾ ਤੇ ਉਹ ਖ਼ੁਦ ਵੀ ਬੜੀ ਸ਼ਿੱਦਤ ਨਾਲ ਉਹ ਖ਼ਲਾ ਮਹਿਸੂਸ ਕਰਦੀ ਹੈ ਜੋ ਕਿਸੇ ਵਿਆਹੀ ਔਰਤ ਦੀ ਜ਼ਿੰਦਗੀ ਵਿੱਚ ਨਹੀਂ ਹੋਣਾ ਚਾਹੀਦਾ ਹੈ। ਉਹ ਹੁਣ ਬਹੁਤ ਉਦਾਸ ਰਹਿਣ ਲੱਗੀ। ਮੁਹੱਲੇ ਵਿੱਚ ਬੱਚੇ ਰੌਲਾ ਮਚਾਉਂਦੇ ਤਾਂ ਉਸਦੇ ਕੰਨ ਫਟਣ ਲੱਗਦੇ। ਉਸਦਾ ਜੀਅ ਚਾਹੁੰਦਾ ਕਿ ਬਾਹਰ ਨਿਕਲ ਕੇ ਉਹਨਾਂ ਸਭਨਾਂ ਦਾ ਗਲ ਘੁੱਟ ਦੇਵੇ। ਉਸਦੇ ਪਤੀ ਇਲਮਦੀਨ ਨੂੰ ਔਲਾਦ-ਵੁਲਾਦ ਦੀ ਕੋਈ ਫ਼ਿਕਰ ਨਹੀਂ ਸੀ। ਉਹ ਆਪਣੇ ਵਪਾਰ ਵਿੱਚ ਮਗਨ ਸੀ। ਕੱਪੜੇ ਦੇ ਭਾਅ ਰੋਜ਼-ਬਰੋਜ਼ ਚੜ੍ਹ ਰਹੇ ਸਨ। ਆਦਮੀ ਹਾਲਾਂਕਿ ਹੁਸ਼ਿਆਰ ਸੀ, ਇਸ ਲਈ ਉਸਨੇ ਕੱਪੜੇ ਦਾ ਕਾਫ਼ੀ ਜ਼ਖ਼ੀਰਾ ਜਮ੍ਹਾਂ ਕਰ ਰੱਖਿਆ ਸੀ। ਹੁਣ ਉਸਦੀ ਮਾਹਵਾਰ ਆਮਦਨ ਪਹਿਲਾਂ ਨਾਲੋਂ ਦੁੱਗਣੀ ਹੋ ਗਈ ਸੀ, ਮਗਰ ਇਸ ਆਮਦਨ ਦੇ ਵਾਧੇ ਨਾਲ ਜ਼ੁਬੈਦਾ ਨੂੰ ਕੋਈ ਖੁਸ਼ੀ ਹਾਸਲ ਨਹੀਂ ਹੋਈ ਸੀ। ਜਦੋਂ ਉਸਦਾ ਪਤੀ ਨੋਟਾਂ ਦੀ ਗੱਡੀ ਉਹਨੂੰ ਦਿੰਦਾ ਤਾਂ ਉਹਨੂੰ ਆਪਣੀ ਝੋਲੀ ਵਿੱਚ ਪਾ ਕੇ ਦੇਰ ਤੱਕ ਉਸਨੂੰ ਲੋਰੀ ਦਿੰਦੀ ਰਹਿੰਦੀ। ਫਿਰ ਉਹ ਉਸਨੂੰ ਉਠਾ ਕੇ ਕਿਸੇ ਖ਼ਿਆਲੀ ਝੂਲੇ ਵਿੱਚ ਬਿਠਾ ਦਿੰਦੀ। ਇੱਕ ਦਿਨ ਇਲਮਦੀਨ ਨੇ ਦੇਖਿਆ ਕਿ ਉਹ ਨੋਟ ਜੋ ਉਸਨੇ ਆਪਣੀ ਪਤਨੀ ਨੂੰ ਲਿਆ ਕੇ ਦਿੱਤੇ ਸਨ, ਦੁੱਧ ਦੀ ਪਤੀਲੀ ਵਿੱਚ ਪਏ ਸਨ। ਉਹ ਬਹੁਤ ਹੈਰਾਨ ਹੋਇਆ ਕਿ ਇਵੇਂ ਇਹ ਇਵੇਂ ਇੱਥੇ ਕਿੱਦਾਂ ਪਹੁੰਚ ਗਏ। ਇਸ ਲਈ ਉਸਨੇ ਜ਼ੁਬੈਦਾ ਨੂੰ ਪੁੱਛਿਆ, "ਇਹ ਨੋਟ ਦੁੱਧ ਦੀ ਪਤੀਲੀ ਵਿੱਚ ਕਿਸਨੇ ਪਾਏ ਸਨ?" ਜ਼ੁਬੈਦਾ ਨੇ ਜਵਾਬ ਦਿੱਤਾ, "ਬੱਚੇ ਬੜੇ ਵਿਚਲੇ ਹੋਏ ਨੇ, ਇਹ ਹਰਕਤ ਉਹਨਾਂ ਕੀਤੀ ਹੋਵੇਗੀ।" ਇਲਮਦੀਨ ਬਹੁਤ ਹੈਰਾਨ ਹੋਇਆ, "ਪਰ ਬੱਚੇ ਕਿੱਥੇ ਨੇ?" ਜ਼ੁਬੈਦਾ ਆਪਣੇ ਖ਼ੌਫ਼ ਨਾਲੋਂ ਕਿਤੇ ਜ਼ਿਆਦਾ ਹੈਰਾਨ ਹੋਈ, "ਕੀ ਸਾਡੇ ਬੱਚੇ ਨਹੀਂ? ਤੁਸੀਂ ਵੀ ਕਿਵੇਂ ਦੀਆਂ ਗੱਲਾਂ ਕਰਦੇ ਹੋ? ਹੁਣੇ ਸਕੂਲੋਂ ਵਾਪਸ ਆਉਂਦੇ ਹੋਣਗੇ, ਉਹਨਾਂ ਨੂੰ ਪੁੱਛਾਂਗੀ ਇਹ ਹਰਕਤ ਕਿਸ ਦੀ ਹੈ।" ਇਲਮਦੀਨ ਸਮਝ ਗਿਆ ਕਿ ਉਸਦੀ ਪਤਨੀ ਦੇ ਦਿਮਾਗ਼ ਦਾ ਸੰਤੁਲਨ ਕਾਇਮ ਨਹੀਂ, ਪਰ ਉਸਨੇ ਆਪਣੀ ਸੱਸ ਨਾਲ ਇਸਦਾ ਜ਼ਿਕਰ ਨਹੀਂ ਕੀਤਾ ਕਿ ਉਹ ਬਹੁਤ ਕਮਜ਼ੋਰ ਔਰਤ ਸੀ। ਉਹ ਦਿਲ ਹੀ ਦਿਲ ਵਿੱਚ ਜ਼ੁਬੈਦਾ ਦੀ ਦਿਮਾਗ਼ੀ ਹਾਲਤ 'ਤੇ ਅਫ਼ਸੋਸ ਕਰਦਾ ਰਿਹਾ, ਮਗਰ ਉਸਦਾ ਇਲਾਜ ਉਸਦੇ ਵੱਸ ਵਿੱਚ ਨਹੀਂ ਸੀ। ਉਸਨੇ ਆਪਣੇ ਕਈ ਦੋਸਤਾਂ ਤੋਂ ਮਸ਼ਵਰਾ ਲਿਆ। ਉਹਨਾਂ ਵਿੱਚੋਂ ਕੁਝ ਨੇ ਉਸਨੂੰ ਕਿਹਾ ਕਿ ਪਾਗਲਖਾਨੇ ਵਿੱਚ ਦਾਖ਼ਲ ਕਰਵਾ ਦਿਓ, ਮਗਰ ਇਸ ਖ਼ਿਆਲ ਨਾਲ ਉਸਨੂੰ ਵਹਿਸ਼ਤ ਹੁੰਦੀ ਸੀ। ਉਸਨੇ ਦੁਕਾਨ 'ਤੇ ਜਾਣਾ ਛੱਡ ਦਿੱਤਾ। ਸਾਰਾ ਵਕਤ ਘਰ ਰਹਿੰਦਾ ਤੇ ਜ਼ੁਬੈਦਾ ਦੀ ਦੇਖਭਾਲ ਕਰਦਾ, ਮਤੇ ਉਹ ਕਿਸੇ ਰੋਜ਼ ਕੋਈ ਖ਼ਤਰਨਾਕ ਹਰਕਤ ਨਾ ਕਰ ਬੈਠੇ।
ਉਸਦੇ ਹਰ ਵਕਤ ਘਰ ਰਹਿਣ ਨਾਲ ਜ਼ੁਬੈਦਾ ਦੀ ਹਾਲਤ ਕਿਸ ਕਦਰ ਦਰੁਸਤ ਹੋ ਗਈ, ਪਰ ਉਹਨੂੰ ਇਸ ਗੱਲ ਦੀ ਬਹੁਤ ਫ਼ਿਕਰ ਸੀ ਕਿ ਦੁਕਾਨ ਦਾ ਕੰਮਕਾਰ ਕੌਣ ਚਲਾ ਰਿਹਾ ਹੈ। ਕਿਤੇ ਉਹ ਆਦਮੀ ਜਿਸਨੂੰ ਇਹ ਕੰਮ ਸਪੁਰਦ ਕੀਤਾ ਗਿਆ ਹੈ, ਗਬਨ ਤਾਂ ਨਹੀਂ ਕਰ ਰਿਹਾ। ਉਸਨੇ ਇਸ ਲਈ ਕਈ ਵਾਰ ਆਪਣੇ ਖਾਵੰਦ ਨੂੰ ਕਿਹਾ, "ਦੁਕਾਨ 'ਤੇ ਕਿਉਂ ਨਹੀਂ ਜਾਂਦੇ?" ਇਲਮਦੀਨ ਨੇ ਉਸਨੂੰ ਬੜੇ ਪਿਆਰ ਨਾਲ ਕਿਹਾ, "ਮੇਰੀ ਜਾਨ, ਮੈਂ ਕੰਮ ਕਰਕੇ ਥੱਕ ਗਿਆ ਹਾਂ, ਹੁਣ ਥੋੜ੍ਹੀ ਦੇਰ ਆਰਾਮ ਕਰਨਾ ਚਾਹੁੰਦਾ ਹਾਂ।" "ਮਗਰ ਦੁਕਾਨ ਕਿਸ ਦੇ ਸਪੁਰਦ ਹੈ?" "ਮੇਰਾ ਨੌਕਰ, ਉਹ ਸਭ ਕੰਮ ਕਰਦਾ ਹੈ।" "ਕੀ ਇਮਾਨਦਾਰ ਹੈ?" "ਹਾਂ-ਹਾਂ, ਬਹੁਤ ਇਮਾਨਦਾਰ ਹੈ। ਦਮੜੀ-ਦਮੜੀ ਦਾ ਹਿਸਾਬ ਦਿੰਦਾ ਏ। ਤੂੰ ਕਿਉਂ ਫ਼ਿਕਰ ਕਰਦੀ ਏਂ?" ਜ਼ੁਬੈਦਾ ਨੇ ਬਹੁਤ ਗੰਭੀਰ ਹੋ ਕੇ ਕਿਹਾ, "ਮੈਨੂੰ ਕਿਉਂ ਫ਼ਿਕਰ ਨਹੀਂ ਹੋਵੇਗਾ? ਬਾਲ-ਬੱਚੇਦਾਰ ਹਾਂ। ਮੈਨੂੰ ਆਪਣਾ ਤਾਂ ਕੁਝ ਖ਼ਿਆਲ ਨਹੀਂ, ਪਰ ਉਹਨਾਂ ਦਾ ਤਾਂ ਹੈ। ਇਹ ਤੁਹਾਡਾ ਨੌਕਰ ਜੇਕਰ ਸਾਡਾ ਰੁਪਈਆ ਮਾਰ ਗਿਆ ਤਾਂ ਇਹ ਸਮਝੋ ਕਿ ਬੱਚੇ।" ਬੱਚਿਆਂ ਇਲਮਦੀਨ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। "ਜ਼ੁਬੈਦਾ, ਉਹਨਾਂ ਦਾ ਅੱਲ੍ਹਾ ਮਾਲਿਕ ਹੈ। ਉਂਜ ਮੇਰਾ ਨੌਕਰ ਬਹੁਤ ਵਫ਼ਾਦਾਰ ਹੈ ਤੇ ਇਮਾਨਦਾਰ ਹੈ। ਤੈਨੂੰ ਕੋਈ ਦੁਰਤਤ ਨਹੀਂ ਕਰਨਾ ਚਾਹੀਦਾ।" "ਮੈਨੂੰ ਤਾਂ ਕਿਸੇ ਕਿਸਮ ਦੀ ਦੁਰਦਤ ਨਹੀਂ ਹੈ, ਪਰ ਬਾਜ਼ ਔਕਾਤ ਮਾਂ ਨੂੰ ਆਪਣੀ ਔਲਾਦ ਬਾਰੇ ਸੋਚਣਾ ਹੀ ਪੈਂਦਾ ਹੈ।" ਇਲਮਦੀਨ ਬਹੁਤ ਪਰੇਸ਼ਾਨ ਸੀ ਕਿ ਕੀ ਕਰੇ। ਜ਼ੁਬੈਦਾ ਸਾਰਾ ਦਿਨ ਆਪਣੇ ਖ਼ਿਆਲੀ ਬੱਚਿਆਂ ਦੇ ਕੱਪੜੇ ਸੀਂਦੀ ਰਹਿੰਦੀ, ਉਹਨਾਂ ਦੀਆਂ ਜੁਰਾਬਾਂ ਧੋਂਦੀ, ਉਹਨਾਂ ਲਈ ਉੱਨੀ ਸਵੈਟਰ ਬੁਣਦੀ। ਕਈ ਵਾਰ ਉਹਨਾਂ ਨੇ ਆਪਣੇ ਖਾਵੰਦ ਨੂੰ ਕਹਿ ਕੇ ਵੱਖ-ਵੱਖ ਸਾਈਜ਼ ਦੇ ਛੋਟੇ-ਛੋਟੇ ਸੈਂਡਲ ਮੰਗਾਏ, ਜਿਨ੍ਹਾਂ ਨੂੰ ਉਹ ਹਰ ਸਵੇਰੇ ਪਾਲਿਸ਼ ਕਰਦੀ ਸੀ। ਇਲਮਦੀਨ ਇਹ ਸਭ ਕੁਝ ਵੇਖਦਾ ਤੇ ਉਸਦਾ ਦਿਲ ਰੋਣ ਲੱਗਦਾ ਤੇ ਉਹ ਸੋਚਦਾ ਕਿ ਸ਼ਾਇਦ ਉਹਦੇ ਗੁਨਾਹਾਂ ਦੀ ਸਜ਼ਾ ਉਸਨੂੰ ਮਿਲ ਰਹੀ ਹੈ। ਇਹ ਗੁਨਾਹ ਕੀ ਸਨ, ਇਸ ਦਾ ਇਲਮ ਇਲਮਦੀਨ ਨੂੰ ਨਹੀਂ ਸੀ। ਇੱਕ ਦਿਨ ਉਸਦਾ ਇੱਕ ਦੋਸਤ ਉਸਨੂੰ ਮਿਲਣ ਨੂੰ ਮਿਲਿਆ, ਜੋ ਬਹੁਤ ਪਰੇਸ਼ਾਨ ਸੀ। ਇਲਮਦੀਨ ਨੇ ਉਸ ਤੋਂ ਪਰੇਸ਼ਾਨੀ ਦੀ ਵਜ੍ਹਾ ਪੁੱਛੀ ਤਾਂ ਉਸਨੇ ਦੱਸਿਆ ਕਿ ਉਸਦਾ ਇੱਕ ਕੁੜੀ ਨਾਲ ਇਸ਼ਕ ਹੋ ਗਿਆ ਸੀ, ਹੁਣ ਉਹ ਗਰਭਵਤੀ ਹੋ ਗਈ ਹੈ। ਗਰਾਉਣ ਦੇ ਤਮਾਮ ਤਰੀਕੇ ਇਸਤੇਮਾਲ ਕੀਤੇ, ਮਗਰ ਕਾਮਯਾਬੀ ਨਹੀਂ ਮਿਲੀ। ਇਲਮਦੀਨ ਨੇ ਉਸਨੂੰ ਕਿਹਾ, "ਦੇਖੋ, ਗਰਾਉਣ ਗਰਾਣ ਦੀ ਕੋਸ਼ਿਸ਼ ਨਾ ਕਰੋ, ਬੱਚਾ ਪੈਦਾ ਹੋਣ ਦਿਓ।" ਉਸਦੇ ਦੋਸਤ ਨੇ, ਜਿਸਨੂੰ ਹੋਣ ਵਾਲੇ ਬੱਚੇ ਬਾਰੇ ਕੋਈ ਦਿਲਚਸਪੀ ਨਹੀਂ ਸੀ, ਕਿਹਾ, "ਮੈਂ ਬੱਚੇ ਦਾ ਕੀ ਕਰਾਂਗਾ? ਤੂੰ ਮੈਨੂੰ ਦੇ ਦੇਣਾ।" ਬੱਚਾ ਪੈਦਾ ਹੋਣ ਵਿੱਚ ਕੁਝ ਦੇਰ ਸੀ। ਇਸ ਦੌਰਾਨ ਉਹ ਇਲਮਦੀਨ ਨੇ ਆਪਣੀ ਪਤਨੀ ਜ਼ੁਬੈਦਾ ਨੂੰ ਭਰੋਸਾ ਦਿਵਾਇਆ ਕਿ ਉਹ ਗਰਭਵਤੀ ਹੈ ਤੇ ਇੱਕ ਮਹੀਨੇ ਦੇ ਬਾਅਦ ਉਸਦੇ ਬੱਚਾ ਪੈਦਾ ਹੋ ਜਾਏਗਾ। ਜ਼ੁਬੈਦਾ ਵਾਰ-ਵਾਰ ਕਹਿੰਦੀ, "ਮੈਨੂੰ ਬਹੁਤ ਜ਼ਿਆਦਾ ਔਲਾਦ ਨਹੀਂ ਚਾਹੀਦੀ, ਪਹਿਲਾਂ ਹੀ ਕੀ ਘੱਟ ਹੈ?" ਇਲਮਦੀਨ ਖ਼ਾਮੋਸ਼ ਰਹਿੰਦਾ। ਉਸਦੇ ਦੋਸਤ ਦੀ ਰਖੇਲ ਦੇ ਮੁੰਡੇ ਮੁੰਡਾ ਪੈਦਾ ਹੋਇਆ, ਜੋ ਇਲਮਦੀਨ ਨੇ ਜ਼ੁਬੈਦਾ ਦੇ ਕੋਲ, ਜੋ ਕਿ ਸੌਂ ਰਹੀ ਸੀ, ਲਿਟਾ ਦਿੱਤਾ ਤੇ ਉਸ ਨੂੰ ਜਗਾ ਕੇ ਕਿਹਾ, "ਜ਼ੁਬੈਦਾ, ਤੂੰ ਕਦੋਂ ਤੱਕ ਬੇਹੋਸ਼ ਪਈ ਰਹੇਂਗੀ? ਇਹ ਦੇਖੋ, ਤੇਰੇ ਪਹਿਲੂ ਵਿੱਚ ਕੀ ਹੈ?" ਜ਼ੁਬੈਦਾ ਨੇ ਕਰਵਟ ਬਦਲੀ ਅਤੇ ਵੇਖਿਆ ਕਿ ਉਸ ਦੇ ਨਾਲ ਇੱਕ ਨੰਨ੍ਹਾ-ਮੁੰਨਾ ਬੱਚਾ ਹੱਥ-ਪੈਰ ਮਾਰ ਰਿਹਾ ਹੈ। ਇਲਮਦੀਨ ਨੇ ਉਸ ਨੂੰ ਕਿਹਾ, "ਮੁੰਡਾ ਹੈ। ਹੁਣ ਖ਼ੁਦਾ ਦੇ ਫ਼ਜ਼ਲੋ-ਕਰਮ ਨਾਲ ਸਾਡੇ ਪੰਜ ਬੱਚੇ ਹੋ ਗਏ ਹਨ।" ਜ਼ੁਬੈਦਾ ਬਹੁਤ ਖੁਸ਼ ਹੋਈ, "ਇਹ ਮੁੰਡਾ ਕਦੋਂ ਪੈਦਾ ਹੋਇਆ?" "ਸਵੇਰੇ ਸੱਤ ਵਜੇ।" "ਅਤੇ ਮੈਨੂੰ ਇਸ ਦਾ ਇਲਮ ਹੀ ਨਹੀਂ? ਮੇਰਾ ਖ਼ਿਆਲ ਹੈ ਦਰਦ ਦੇ ਕਾਰਨ ਮੈਂ ਬੇਹੋਸ਼ ਹੋ ਗਈ ਹੋਵਾਂਗੀ।" ਇਲਮਦੀਨ ਨੇ ਕਿਹਾ, "ਹਾਂ, ਕੁਝ ਅਜਿਹੀ ਹੀ ਗੱਲ ਸੀ, ਪਰ ਅੱਲ੍ਹਾ ਦੇ ਫ਼ਜ਼ਲੋ-ਕਰਮ ਨਾਲ ਸਭ ਠੀਕ ਹੋ ਗਿਆ।" ਦੂਜੇ ਰੋਜ਼ ਜਦੋਂ ਇਲਮਦੀਨ ਆਪਣੀ ਪਤਨੀ ਨੂੰ ਦੇਖਣ ਗਿਆ ਤਾਂ ਉਸਨੇ ਦੇਖਿਆ ਕਿ ਉਹ ਲਹੂ-ਲੁਹਾਨ ਹੈ। ਉਸਦੇ ਹੱਥ ਵਿੱਚ ਉਸਦਾ ਕੱਟ-ਬਰੋਟ ਉਸਤਰਾ ਹੈ। ਉਹ ਆਪਣੀਆਂ ਛਾਤੀਆਂ ਕੱਟ ਰਹੀ ਹੈ। ਇਲਮਦੀਨ ਉਸਦੇ ਹੱਥੋਂ ਉਸਤਰਾ ਖੋਹ ਲਿਆ, "ਇਹ ਕੀ ਕਰ ਰਹੀ ਹੈਂ ਤੂੰ?" ਜ਼ੁਬੈਦਾ ਨੇ ਆਪਣੇ ਪਹਿਲੂ ਵਿੱਚ ਲੇਟੇ ਹੋਏ ਬੱਚੇ ਨੂੰ ਦੇਖਿਆ ਤੇ ਕਿਹਾ, "ਸਾਰੀ ਰਾਤ ਬਿਲਕਦਾ ਰਿਹਾ ਹੈ, ਪਰ ਮੇਰੀਆਂ ਛਾਤੀਆਂ ਵਿੱਚ ਦੁੱਧ ਨਹੀਂ ਉਤਰਿਆ। ਲਾਹਨਤ ਹੈ ਅਜਿਹੀ।" ਇਸ ਤੋਂ ਅੱਗੇ ਉਹ ਹੋਰ ਕੁਝ ਨਹੀਂ ਕਹਿ ਸਕੀ। ਖ਼ੂਨ ਨਾਲ ਲਿੱਥੜੀ ਹੋਈ ਇੱਕ ਉਂਗਲ ਉਸਨੇ ਬੱਚੇ ਦੇ ਮੂੰਹ ਦੇ ਨਾਲ ਲਗਾ ਦਿੱਤੀ ਅਤੇ ਹਮੇਸ਼ਾ ਦੀ ਨੀਂਦ ਸੌਂ ਗਈ। Thank you. Please like, share and subscribe.